ਸਤਿ ਸ਼੍ਰੀ ਅਕਾਲ, ਮੈਂ Dr. Gouravjeet. P R ਇੱਕ ਸੌ ਇਕੱਤੀ ਦਾ ਪਛੇਤੀ ਦਾ ਝਾੜ ਇੱਕ ਕਿੱਲਾ ਰਹਿ ਗਿਆ ਦੀ ਮਸ਼ੀਨ ਦੀ ਬਿਜਾਈ ਆ ਇਹ, ਆਪਾਂ ਦੇਖ ਸਕਦੇ ਹਾਂ ਲਾਈਨਾਂ 'ਚ। ਤੇ ਇੱਕ ਕਿੱਲੇ ਦਾ ਇੱਕ ਗੇੜਾ ਪੂਰਾ ਲੱਗ ਕੇ ਆਇਆ। ਇਹ ਇਧਰਲੇ ਪਾਸੇ ਦੋ ਕੱਟ ਲੱਗੇ ਨੇ, ਇੱਕ ਬੋਗੂ ਫੁੱਲ ਭਰ ਕੇ ਪੈ ਗਿਆ। ਬਾਕੀ ਦੇਖਦੇ ਹਾਂ ਆਪਾਂ ਵੀ ਇਦੋਂ ਬਾਅਦ ਹੋਰ ਕਿੰਨਾ ਕੁ ਇਹਦਾ ਝਾੜ ਨਿਕਲਦਾ। ਪੈ ਗਿਆ ਬਈ ਦੂਜਾ ਬੋਗੂ ਆ ਚ। ਤੀਜਾ ਬੋਗੂ, ਤੇ ਇਦੋਂ ਬਾਅਦ ਅੱਧਾ ਕੁ ਬੋਗੂ ਹੋਰ ਪੈ ਗਿਆ ਸੀ, ਪਰ ਕਿੱਲੇ ਤੋਂ ਥੋੜਾ ਜਿਹਾ ਵੱਧਾ ਵਾਹਣ, ਇਹ ਪੰਜ ਵਿੱਘੇ ਵਾਹਣ ਹੈ, ਊਂ ਪੌਣੇ ਪੰਜ ਵਿੱਘੇ ਦਾ ਕਿੱਲਾ ਹੁੰਦਾ। ਆਪਾਂ ਇਹਦੇ ਕਰਚੇ ਦੇਖ ਸਕਦੇ ਹਾਂ, ਕਰ ਕਰਚਿਆਂ ਤੋਂ ਹੀ ਅੰਦਾਜ਼ਾ ਹੋ ਜਾਂਦਾ ਵੀ ਜੀਰੀ ਜਾਂ ਝੋਨਾ ਕਿਹੋ ਜਿਹਾ ਹੋਊਗਾ। ਬਾਕੀ ਕੋਈ ਬੌਣਾ ਰੋਗ ਨਹੀਂ ਹੈਗਾ, ਆਪਾਂ ਇਹ ਵੀ ਕਰਚਿਆਂ 'ਚ ਪਤਾ ਲੱਗਦਾ। ਤੇ ਬਹੁਤ ਸੋਹਣੀ ਜੀਰੀ ਹੋਈ ਹੈ। ਪਛੇਤੀ ਇਹ ਆਪਾਂ ਇੱਕ ਜੁਲਾਈ ਨੂੰ ਲਾਈ ਤੀ। ਕੰਡੇ ਦੀ ਗੱਲ ਕਰੀਏ ਤਾਂ ਆਪਾਂ ਜਿਹੜੀ ਪਹਿਲਾਂ ਵੱਢੀ ਤੀ ਪੀ ਆਰ ਇੱਕ ਸੌ ਇਕੱਤੀ, ਉਹ ਵੀ ਅਠਾਈ ਕੁਇੰਟਲ ਤੋਂ ਉੱਤੇ ਝਾੜ ਉਹਦਾ ਗਿਆ ਏਕੜ ਦਾ। ਤੇ ਇਹਦੇ ਚੋਂ ਹੋ ਗਏ ਪਚਾਸੀ ਗੱਟੇ, ਤਾਂ ਕਹਿਣ ਦਾ ਮਤਲਬ ਵੀ ਲਗਭਗ ਬੱਤੀ ਕੁ ਕੁਇੰਟਲ ਹੋ ਗਿਆ ਉਹ ਜਿਹਾ। ਚਲੋ ਇਹ ਏਕੜ ਤੋਂ ਜ਼ਿਆਦਾ ਆ ਥੋਂ, ਤਾਂ ਕੁੱਲ ਮਿਲਾ ਕੇ ਅਠਾਈ ਕੁ ਕੁਇੰਟਲ ਦੀ ਪ੍ਰਤੀ ਏਕੜ ਇੱਕ ਸੌ ਇਕੱਤੀ। ਤੇ ਇਹ ਸਭ ਦਿਖਾਉਣ ਦਾ ਮਕਸਦ ਇਹੀ ਸੀ ਵੀ ਜੇ ਆਪਾਂ ਵਿਉਂਤਬੰਦੀ ਨਾਲ ਥੋੜ੍ਹਾ ਜਿਹਾ ਚੱਲੀਏ ਤੇ ਕਿਸਮ ਕੋਈ ਵੀ ਫੇਲ ਨਹੀਂ ਹੈਗੀ। ਦੂਜੀਆਂ ਕਿਸਮਾਂ ਨੇ ਹਲੇ ਇਸ ਵਾਰੀ ਝਾੜ ਘੱਟ ਦਿੱਤਾ, ਪਰ ਇਹਦਾ ਚੰਗਾ ਆ। ਇੱਥੋਂ ਤੱਕ ਕਿ ਪੂਸਾ ਚੁਤਾਲੀ ਵਰਗੀਆਂ ਕਿਸਮਾਂ ਵੀ ਇਸ ਸਾਲ ਮੁੱਧੇ ਮੂੰਹ ਡਿੱਗੀਆਂ ਨੇ, ਤੇ ਪਰ ਇਸ ਕਿਸਮ ਦਾ ਆਪਣੇ ਖੇਤ ਦੇ ਵਿੱਚ ਬਹੁਤ ਚੰਗਾ ਝਾੜ ਆਇਆ, ਪਿਛਲੇ ਸਾਲ ਵੀ ਚੰਗਾ ਝਾੜ ਸੀ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।